ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰੋਨੀ ਸ਼ਰਮਾ ਤੇ ਅੱਜ ਅਸੀਂ ਆਏ ਹਾਂ Aam Aadmi Party ਦੇ MLA ਸਰਕਾਰ ਦੀ ਆਫਿਸ ਦੇ ਬਾਹਰ। ਸਾਡੀ ਉਹਨਾਂ ਨਾਲ ਕੁਝ ਗੁਫ਼ਤਗੂ ਹੋਈ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਉਹ ਸਾਡੇ ਬਿਨਾਂ ਸਵਾਲਾਂ ਦੇ ਜਵਾਬ ਦਿੱਤੇ ਜਾ ਚੁੱਕੇ ਨੇ।
ਵਧੀਆ ਘਰਾਂ ਦੇ ਮੁੰਡੇ ਜਾਂ ਕੁੜੀਆਂ ਨੇ, ਹਨਾ, ਉਹਨਾਂ ਦਾ ਪੈਸੇ ਦੇ ਕੇ ਨੌਕਰੀਆਂ ਦਿੱਤੀਆਂ। ਜਿਹੜਾ ਪੜ੍ਹ ਲਿਖ ਕੇ ਧੱਕੇ ਖਾ ਰਿਹਾ, ਉਹਨੂੰ ਨੌਕਰੀ ਕਾਹਤੋਂ ਨਹੀਂ ਦਿੱਤੀ ਜਾ ਰਹੀ ਗੀ? ਠੀਕ ਹੈ, ਅਤੇ ਮੈਂ ਆਪ ਖੁਦ ਪੜ੍ਹਿਆ ਲਿਖਿਆ ਵਾਂ। ਮੇਰੇ ਪਾਪਾ ਨੇ ਪੰਜਾਬ ਰੋਡਵੇ ਬੱਸ ਦੀ ਨੌਕਰੀ ਕੀਤੀ ਆ ਉਹਨਾਂ ਨੇ, ਠੀਕ ਆ ਜੀ। ਉਹਨਾਂ ਨੇ ਉਦੋਂ ਕਿਹਾ ਸੀ, ਮੇਰੇ ਪਾਪਾ ਦੀ ਨਾ ਆਪਣੇ ਅਟੈਕ ਨਾਲ ਉਹਨਾਂ ਦਾ ਹੋ ਗਿਆ ਸੀਗਾ ਥੋੜ੍ਹਾ ਜਿਹਾ, ਉਹ ਕਹਿੰਦੇ ਵੀ ਇੱਦਾਂ ਕਰਕੇ ਤੁਸੀਂ ਆਪਣੇ ਕਿਸੇ ਘਰ ਦੇ ਮੈਂਬਰ ਦਾ ਨਾਮ ਲਿਖਵਾਓ ਅਤੇ ਹੈ ਨਾ ਵੀ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ। ਜਦੋਂ ਅਸੀਂ ਗਏ, ਠੀਕ ਆ, ਕਹਿੰਦੇ ਜੀ 5 ਲੱਖ ਰੁਪਈਆ ਲਵਾਂਗੇ। ਫਿਰੋਜ਼ਪੁਰ ਡਿਪੂ ਗਏ ਸੀਗੇ, ਕਹਿੰਦੇ 5 ਲੱਖ ਰੁਪਈਆ ਲਵਾਂਗੇ, ਤੁਹਾਡੇ ਬੱਚੇ ਨੂੰ ਨੌਕਰੀ ਦੇ ਦਾਂਗੇ। ਜੇ 5 ਲੱਖ ਰੁਪਈਆ ਕੋਲੇ ਸਾਡੇ ਹੋਵੇ ਤਾਂ ਅਸੀਂ ਕੋਈ ਆਪਦਾ ਨਾ ਰੁਜ਼ਗਾਰ ਖੋਲ੍ਹ ਕੇ ਬਹਿ ਜਾਈਏ। ਹੈਂ, ਹੁਣ ਵੋਟਾਂ ਦਾ ਟਾਈਮ, ਹੁਣ ਪਿੰਡਾਂ 'ਚ ਨੂੰ ਸ਼ਹਿਰਾਂ 'ਚ ਨੂੰ ਇਹ ਭੱਜੇ ਫਿਰਦੇ ਨੇ। 5 ਸਾਲ ਕਿੱਥੇ ਹੁੰਦੇ ਆ? ਇਹਨਾਂ ਨੂੰ ਨਹੀਂ ਪਤਾ ਹੈਗਾ ਵੀ ਪਿੰਡਾਂ 'ਚ ਅਸੀਂ ਜਾਈਏ, ਪੁੱਛੀਏ ਭਾਈ ਘਰ ਘਰ ਕਿਸੇ, ਇਹ ਜਿੱਤਦੇ ਆ ਕਦੇ ਕਿਸੇ ਦਾ ਧੰਨਵਾਦ ਕਰਨ ਆਏ ਆ?
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰੋਨੀ ਸ਼ਰਮਾ ਤੇ ਅਸੀਂ ਤੁਹਾਨੂੰ ਖਬਰ ਦੇ ਰਹੇ ਹਾਂ ਲੁਧਿਆਣਾ ਪੰਜਾਬ ਤੋਂ, ਨੀਅਰ ਸੱਗੂ ਚੌਂਕ। ਅੱਜ ਸਾਡੇ ਨਾਲ ਨੇ ਸਾਡੇ Aam Aadmi Party ਦੇ MLA ਸਰਕਾਰ ਤੇ ਉਹਨਾਂ ਦੇ ਚੇਅਰਮੈਨ। ਅਸੀਂ ਇਹਨਾਂ ਤੋਂ ਜਾਣਨਾ ਚਾਹੁੰਦੇ ਹਾਂ ਕਿ ਇਸ ਵਾਰੀ ਜਨਤਾ ਲਈ ਕੀ ਕਰਨਗੇ, ਜਨਤਾ ਦੀ ਜਿਹੜੀ ਮੰਗ ਹੈ ਉਹ ਪੂਰੀ ਹੋਊਗੀ ਜਾਂ ਨਹੀਂ ਹੋਊਗੀ। ਅੱਜ ਉਹਨਾਂ ਤੋਂ ਜਾਣੀਏ ਅੱਜ। ਹਾਂਜੀ ਸਰਕਾਰ, ਅੱਜ ਜਿਹੜੇ ਧਰਨੇ ਚੱਲਦੇ ਪਏ ਨੇ, ਉਹਨਾਂ ਦੀ ਜੋ ਮੰਗ ਹੈ ਉਹ ਹੁਣ ਪੂਰੀ ਹੋਊਗੀ ਨਹੀਂ, ਸਾਨੂੰ ਇਹ ਦੱਸੋ ਪਹਿਲਾਂ।
ਦੇਖੋ, ਕਿਸੇ ਦੀ ਵੀ ਕੋਈ ਮੰਗ ਅਧੂਰੀ ਨਹੀਂ ਰਹੀ। ਜੇ ਸਾਡੇ ਸਤਿਕਾਰਯੋਗ ਟੀਚਰ ਸੀਗੇ, ਉਹ ਸਰਕਾਰ ਨੇ ਪੱਕੇ ਕੀਤੇ ਨੇ, ਬਹੁਤ ਸਾਰੇ 55,000 ਤੋਂ ਵੱਧ ਨੌਕਰੀਆਂ ਦਿੱਤੀਆਂ ਨੇ। ਸੋ ਜੇ ਅਗਰ ਕਿਸੇ ਦਾ ਕੋਈ ਵੀ ਰੋਸਾ ਹੈਗਾ, ਉਹਦੇ ਲਈ ਸਰਕਾਰ ਹਮੇਸ਼ਾ ਤਿਆਰ ਹੈ ਕਿ ਉਹਨਾਂ ਨਾਲ ਮਿਲ ਬੈਠ ਕੇ ਗੱਲ ਕਰੀਏ। ਅਤੇ ਦੂਸਰੀ ਗੱਲ ਹੈਗੀ ਆ, ਹੁਣ ਇਲੈਕਸ਼ਨ ਚੱਲ ਰਹੀ ਹੈ, ਜਿਹਦੇ ਵਿੱਚ ਕਿ ਸੰਜੀਵ ਅਰੋੜਾ ਜੀ ਨੂੰ ਜਗ੍ਹਾ ਜਗ੍ਹਾ ਦੇ ਉੱਤੇ ਪਿਆਰ ਮਿਲ ਰਿਹਾ ਅਤੇ ਅੱਜ ਅਸੀਂ ਲੋਕਾਂ ਦੇ ਨਾਲ ਮੀਟਿੰਗਾਂ ਕਰ ਰਹੇ ਹਾਂ ਤਾਂ ਕਿ ਇੱਕ ਮੂਵ ਬਣਾ ਸਕੀਏ, ਬਹੁਤ ਵੱਡੀ ਲੀਡ ਦੇ ਨਾਲ ਸੰਜੀਵ ਅਰੋੜਾ ਜੀ ਨੂੰ ਇੱਥੋਂ ਜਿਤਾ ਸਕੀਏ।
ਤੇ ਸਰ, ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੂੰਗਾ ਕਿ ਸਾਡਾ ਐਜੂਕੇਸ਼ਨ ਸਿਸਟਮ ਇੰਨਾ ਡਾਊਨ ਕਿਉਂ ਜਾ ਰਿਹਾ ਹੈ? ਕਿਉਂ ਸਾਡੇ ਪੜ੍ਹੇ ਲਿਖੇ ਲੋਕਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ ਪਈਆਂ? ਇੰਨਾ ਭੇਦਭਾਵ ਕਿਉਂ ਹੋ ਰਿਹਾ? ਜਨਰਲ ਕਾਸਟ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, SC ਬੈਠੀ ਜਾ ਰਿਹਾ, ਪੈਸੇ ਦੇ ਦੇ ਕੇ ਬੈਠ ਰਹੇ ਨੇ। ਉਹ ਜਨਤਾ ਕਿੱਥੇ ਹੈ ਜਿਹੜੀ ਨੰਬਰ ਲੈ ਕੇ ਪਾਸ ਹੋਈ ਹੈ, ਜਿਹੜੀ ਮਿਹਨਤ ਕਰਕੇ ਪਾਸ ਹੋਈ ਹੈ, ਪਰ ਨੌਕਰੀਆਂ ਨਹੀਂ ਉਹਨਾਂ ਦੇ ਹੱਥ ਆ ਰਹੀਆਂ?
ਨਹੀਂ ਨਹੀਂ, ਬਿਲਕੁਲ ਗਲਤ ਗੱਲ ਹੈ। 56,000 ਨੌਕਰੀਆਂ Aam Aadmi Party ਦੀ ਸਰਕਾਰ ਨੇ ਦਿੱਤੀਆਂ।
ਸਾਰੇ ਹਰੇਕ ਪਰਿਵਾਰ ਨੂੰ ਇਸ ਵਿੱਚ ਨੌਕਰੀਆਂ ਮਿਲ ਰਹੀਆਂ ਨੇ। ਔਰ ਦੂਸਰੀ ਗੱਲ ਇਹ ਹੈ ਕਿ ਜਿਹੜੀ ਐਜੂਕੇਸ਼ਨ ਦਾ ਸਿਸਟਮ ਹੈ, ਜੋ Aam Aadmi Party ਨੇ ਐਜੂਕੇਸ਼ਨ ਦੇ ਸਿਸਟਮ ਦੇ ਵਿੱਚ ਸੁਧਾਰ ਕੀਤਾ, ਉਹ ਪਿਛਲੇ 75 ਸਾਲਾਂ ਦੇ ਵਿੱਚ ਕਿਸੇ ਨੇ ਨਹੀਂ ਸੀ ਕੀਤਾ। ਅੱਜ ਤੋਂ 5 ਸਾਲ ਦਾ ਪਿਛਲਾ ਰਿਕਾਰਡ ਕੱਢ ਲਓ, ਜੇਈ ਦਾ ਜੋ ਮੇਨ ਸਾਡੇ ਐਗਜ਼ਾਮ ਹੁੰਦੇ ਆ ਜਾਂ ਨੀਟ ਦਾ ਐਗਜ਼ਾਮ ਹੁੰਦੇ ਆ, ਕੋਈ ਇੱਕ ਵੀ ਬੱਚਾ ਸਰਕਾਰੀ ਸਕੂਲ ਦੇ ਵਿੱਚੋਂ ਪੜ੍ਹ ਕੇ ਕਿਸੇ ਬੱਚੇ ਨੇ ਕੁਆਲੀਫਾਈ ਨਹੀਂ ਕੀਤਾ। ਪਹਿਲੀ ਵਾਰ ਹੋਇਆ ਕਿ 300 ਤੋਂ ਪਲੱਸ ਬੱਚਿਆਂ ਨੇ ਜੇਈ ਮੇਨ ਦਾ ਐਗਜ਼ਾਮ ਕਲੀਅਰ ਕਰਕੇ IIT ਵਰਗੇ ਵੱਡੇ ਵੱਡੇ ਇੰਸਟੀਚਿਊਟਾਂ ਦੇ ਵਿੱਚ ਐਡਮਿਸ਼ਨ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਲੈ ਰਹੇ ਆ। ਸੋ ਜੋ ਹੁਣ ਐਜੂਕੇਸ਼ਨ ਦੇ ਸਿਸਟਮ ਦੇ ਵਿੱਚ ਸੁਧਾਰ ਹੋਇਆ, ਸਭ ਤੋਂ ਵੱਧ ਬਜਟ Aam Aadmi Party ਦੀ ਸਰਕਾਰ ਨੇ ਕੀਤਾ। ਸਾਡੀ ਤਾਂ ਮੋਟਿਵ ਹੀ ਇਹ ਹੈ ਕਿ ਅੱਛੀ ਐਜੂਕੇਸ਼ਨ ਤੇ ਅੱਛਾ ਹੈਲਥ ਸਿਸਟਮ, ਇਹਨਾਂ ਦੋਨਾਂ ਗੱਲਾਂ ਦੇ ਉੱਤੇ Aam Aadmi Party ਕੰਮ ਕਰ ਰਹੀ ਆ। ਕੰਮ ਹੋ ਵੀ ਰਹੇ ਨੇ ਤੇ ਲੋਕਾਂ ਦੇ ਵਿੱਚ ਵੀ ਜਾ ਰਹੇ ਨੇ ਕੰਮ। ਤੇ ਮੈਨੂੰ ਨਹੀਂ ਪਤਾ ਤੁਸੀਂ ਕਿਹੜੀ ਗੱਲ ਕਰਦੇ ਹੋ, ਕਿੱਥੋਂ ਦੀ ਗੱਲ ਕਰਦੇ ਹੋ। ਜੇ ਅਗਰ ਕੋਈ ਤੁਹਾਡੇ ਕੋਲ ਕੋਈ ਪ੍ਰੋਪਰ ਕਿਸੇ ਦੀ ਕੋਈ ਇੱਦਾਂ ਦਾ ਫਿਗਰ ਹੈਗੀ ਆ ਤਾਂ ਉਹ ਸਾਨੂੰ ਫਿਗਰ ਨਾਲ ਗੱਲ ਕਰੋ, ਨਹੀਂ ਹਵਾ ਦੇ ਵਿੱਚ ਤਾਂ ਬਹੁਤ ਸਾਰੀ ਗੱਲਾਂ ਕਰਦੇ ਹੁੰਦੇ ਆ।
ਨਹੀਂ ਸਰ, ਸਾਡਾ ਐਕਚੁਅਲੀ ਹੋਰ ਵੀ ਇੱਕ ਅੱਧੇ ਸਕੂਲ ਹੈਗੇ ਨੇ ਜਿੱਥੇ ਪੰਜਾਬੀ ਲੈਂਗੁਏਜ ਨੂੰ ਆਪਸ਼ਨਲ ਪਾਇਆ ਹੋਇਆ। ਪੰਜਾਬ ਦੇ ਵਿੱਚ ਰਹਿਣ ਦੇ ਬਾਵਜੂਦ ਲੋਕਾਂ ਨੂੰ ਪੰਜਾਬੀ ਨਹੀਂ ਬੋਲਣੀ ਆ ਰਹੀ। ਅਤੇ ਇਹ ਸੀਗੇ Aam Aadmi Party ਦੀ ਸਰਕਾਰ। ਅਸੀਂ ਬਸ ਜਨਤਾ ਤੋਂ ਇਹ ਜਾਣਨਾ ਚਾਹੁੰਦੇ ਹਾਂ ਕਿ ਇਹ ਸਾਡੇ ਹੀ ਸਵਾਲਾਂ ਦੇ ਜਵਾਬ ਨਹੀਂ ਦੇ ਪਾ ਰਹੀ, ਸਾਨੂੰ ਬਿਨਾਂ ਸਵਾਲਾਂ ਦੇ ਜਵਾਬ ਦਿੱਤੇ ਜਾ ਰਹੀ ਹੈ ਇੱਥੋਂ ਉੱਠ ਕੇ, ਅਤੇ ਆਮ ਜਨਤਾ ਦੀ ਕੀ ਸੇਵਾ ਕਰੂਗੀ? ਮੈਂ ਜਨਤਾ ਦੇ ਜਵਾਬ ਜਾਣਨਾ ਚਾਹੁੰਦਾ ਇਸ ਚੀਜ਼ 'ਤੇ। ਮੈਂ ਤੁਹਾਡਾ ਆਪਣਾ ਰੋਨੀ ਸ਼ਰਮਾ, ਕੈਮਰਾਮੈਨ ਲਕਸ਼ੇ ਦੇ ਨਾਲ, ਸੈਲਡ ਨਿਊਜ਼ ਤੋਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰੋਨੀ ਸ਼ਰਮਾ ਤੇ ਅੱਜ ਅਸੀਂ ਆਏ ਹਾਂ Aam Aadmi Party ਦੇ MLA ਸਰਕਾਰ ਦੀ ਆਫਿਸ ਦੇ ਬਾਹਰ। ਸਾਡੀ ਉਹਨਾਂ ਨਾਲ ਕੁਝ ਗੁਫ਼ਤਗੂ ਹੋਈ ਹੈ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਉਹ ਸਾਡੇ ਬਿਨਾਂ ਸਵਾਲਾਂ ਦੇ ਜਵਾਬ ਦਿੱਤੇ ਜਾ ਚੁੱਕੇ ਨੇ। ਤੇ ਆਓ ਅਸੀਂ ਜਨਤਾ ਤੋਂ ਜਾਣਦੇ ਹਾਂ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਐਜੂਕੇਸ਼ਨ ਸਿਸਟਮ ਨੂੰ ਲੈ ਕੇ ਬਹੁਤ ਅੱਜਕੱਲ੍ਹ ਪ੍ਰੋਬਲਮ ਚੱਲ ਰਹੀ ਹੈ, ਪੈਸੇ ਲੈ ਕੇ ਨੌਕਰੀਆਂ ਦਿੱਤੀਆਂ ਜਾਂਦੀਆਂ ਨੇ, ਪੜ੍ਹਿਆ ਲਿਖਿਆਂ ਨੂੰ ਸੀਟਾਂ ਨਹੀਂ ਹੈਗੀਆਂ। ਤੇ ਇਸ ਬਾਰੇ ਸਾਡਾ ਜਨਤਾ ਤੋਂ ਇਹੀ ਸਵਾਲ ਹੈ ਕਿ ਤੁਹਾਡਾ ਇਸ ਬਾਰੇ ਕੀ ਕਹਿਣਾ ਸਰਕਾਰ?
ਸਾਡਾ ਸਰਕਾਰ ਨੂੰ ਇਹੀ ਕਹਿਣਾ ਵਾ ਵੀ ਜਿਹੜੇ ਤਾਂ ਘਰਾਂ ਦੇ ਵਧੀਆ ਘਰਾਂ ਦੇ ਮੁੰਡੇ ਜਾਂ ਕੁੜੀਆਂ ਨੇ ਹੈ ਨਾ, ਉਹਨਾਂ ਤਾਂ ਪੈਸੇ ਦੇ ਕੇ ਨੌਕਰੀਆਂ ਦਿੱਤੀਆਂ, ਜਿਹੜਾ ਪੜ੍ਹ ਲਿਖ ਕੇ ਧੱਕੇ ਖਾ ਰਿਹਾ ਉਹਨੂੰ ਨੌਕਰੀ ਕਾਹਤੋਂ ਨਹੀਂ ਦਿੱਤੀ ਜਾ ਰਹੀ ਗੀ? ਠੀਕ ਹੈ। ਅਤੇ ਮੈਂ ਆਪ ਖੁਦ ਪੜ੍ਹਿਆ ਲਿਖਿਆ ਵਾਂ, ਮੇਰੇ ਪਾਪਾ ਨੇ ਪੰਜਾਬ ਰੋਡਵੇ ਬੱਸ ਦੀ ਨੌਕਰੀ ਕੀਤੀ ਆ ਉਹਨਾਂ ਨੇ, ਠੀਕ ਆ ਜੀ। ਉਹਨਾਂ ਨੇ ਉਦੋਂ ਕਿਹਾ ਸੀ, ਮੇਰੇ ਪਾਪਾ ਦੀ ਨਾ ਆਪਣੇ ਅਟੈਕ ਨਾਲ ਉਹਨਾਂ ਦਾ ਹੋ ਗਿਆ ਸੀਗਾ ਥੋੜ੍ਹਾ ਜਿਹਾ, ਉਹ ਕਹਿੰਦੇ ਵੀ ਇੱਦਾਂ ਕਰਕੇ ਤੁਸੀਂ ਆਪਣੇ ਕਿਸੇ ਘਰ ਦੇ ਮੈਂਬਰ ਦਾ ਨਾਮ ਲਿਖਵਾਓ ਅਤੇ ਹੈ ਨਾ ਵੀ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ। ਜਦੋਂ ਅਸੀਂ ਗਏ, ਠੀਕ ਆ, ਕਹਿੰਦੇ ਜੀ 5 ਲੱਖ ਰੁਪਈਆ ਲਵਾਂਗੇ, ਫਿਰੋਜ਼ਪੁਰ ਡਿਪੂ ਗਏ ਸੀਗੇ, ਕਹਿੰਦੇ 5 ਲੱਖ ਰੁਪਈਆ ਲਵਾਂਗੇ, ਤੁਹਾਡੇ ਬੱਚੇ ਨੂੰ ਨੌਕਰੀ ਦੇ ਦਾਂਗੇ। ਜੇ 5 ਲੱਖ ਰੁਪਈਆ ਕੋਲੇ ਸਾਡੇ ਹੋਵੇ ਤਾਂ ਅਸੀਂ ਕੋਈ ਆਪਦਾ ਨਾ ਰੁਜ਼ਗਾਰ ਖੋਲ੍ਹ ਕੇ ਬਹਿ ਜਾਈਏ। ਹੈਂ, ਹੁਣ ਵੋਟਾਂ ਦਾ ਟਾਈਮ, ਹੁਣ ਪਿੰਡਾਂ 'ਚ ਨੂੰ ਸ਼ਹਿਰਾਂ 'ਚ ਨੂੰ ਇਹ ਭੱਜੇ ਫਿਰਦੇ ਨੇ, 5 ਸਾਲ ਕਿੱਥੇ ਹੁੰਦੇ ਆ? ਇਹਨਾਂ ਨੂੰ ਨਹੀਂ ਪਤਾ ਹੈਗਾ ਵੀ ਪਿੰਡਾਂ 'ਚ ਅਸੀਂ ਜਾਈਏ ਪੁੱਛੀਏ ਭਾਈ ਘਰ ਘਰ ਕਿਸੇ, ਇਹ ਜਿੱਤਦੇ ਆ ਕਦੇ ਕਿਸੇ ਦਾ ਧੰਨਵਾਦ ਕਰਨ ਆਏ ਆ?
ਹੁਣ ਤੁਰੇ ਫਿਰਦੇ ਗਲਾਂ 'ਚ ਹਾਰ ਪਾ ਕੇ, ਆਟੋਆਂ 'ਤੇ ਲਾ ਕੇ ਫਲੈਕਸਾਂ ਜੀ, ਸਾਨੂੰ ਫਲਾਨੇ ਨੂੰ ਵੋਟ ਪਾਓ, ਫਲਾਨੇ ਨੂੰ ਵੋਟ ਪਾ। ਕਿਉਂ ਪਾਈਏ ਅਸੀਂ ਵੋਟ? ਸ਼ਰੇਆਮ ਕਹਿੰਦਾ ਮੈਂ ਖੁਦ ਨਹੀਂ ਪਾਉਣੀ ਹੈਗੀ ਵੋਟ ਮੈਂ, ਜਾ ਕਰ ਲੈਣ ਕੀ ਕਰਨੇ ਨੇ ਇਹ, ਠੀਕ ਹੈ ਨਾ? ਮਾੜੇ ਬੰਦੇ ਦਾ ਹਾਲ ਨਹੀਂ ਪੁੱਛਣਾ, ਤਕੜਿਆਂ ਦੇ ਮਗਰ ਛਿੱਟੇ ਮਾਰਦੇ ਤੁਰੇ ਫਿਰਦੇ ਨੇ ਇਹ। ਖੇਤੀਆਂ ਨੇ ਉਹ ਸਾਤੋਂ ਖੋਹ ਲਈਆਂ, ਆਹ ਰੋਡ ਕੱਢਦੇ ਨੇ, ਧੱਕੇ ਨਾਲ ਸਾਡੇ ਖੇਤ ਨੱਪੇ ਜਾ ਰਹੇ ਨੇ। ਕਿੱਧਰ ਨੂੰ ਜਾਵਾਂਗੇ ਅਸੀਂ? ਸਾਡਾ ਖੇਤ ਤੇ ਸਾਡੇ ਹੀ ਡੱਬੇ।
ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਜਨਤਾ ਇਸ ਵਕਤ ਸਰਕਾਰ ਤੋਂ ਬਹੁਤ ਜ਼ਿਆਦਾ ਤੰਗ ਹੋਈ ਪਈ ਹੈ। ਪੜ੍ਹੇ ਲਿਖੇ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਕਾਸਟ ਸਿਸਟਮ ਚੱਲਦਾ ਹੈ, ਐਸਸੀ ਵਾਲਿਆਂ ਨੂੰ ਸੀਟਾਂ ਮਿਲ ਜਾਂਦੀਆਂ ਜਿਹੜੇ 10-10 ਲੱਖ ਖਵਾ ਸਕਦੇ ਨੇ, ਤੇ ਜਿਹੜੇ ਵਿਚਾਰੇ ਜਨਰਲ ਨੇ ਉਹਨਾਂ ਦੇ ਖੂਨ ਪਸੀਨੇ ਕਮਾਈ ਨਿਚੋੜੀ ਜਾਂਦੀ ਹੈ ਚੰਗੀ ਤਰ੍ਹਾਂ, ਤੇ ਉਹ ਪੜ੍ਹ ਲਿਖ ਕੇ ਵੀ ਚੰਗੇ ਨੰਬਰਾਂ ਨਾਲ ਲੈ ਕੇ ਵੀ ਕੁਛ ਉਹਨਾਂ ਦਾ ਕੋਈ ਇੱਥੇ ਐਜੂਕੇਸ਼ਨ ਸਿਸਟਮ ਨੂੰ ਲੈ ਕੇ ਕੋਈ ਧਿਆਨ ਦੇਣ ਨਹੀਂ ਹੈਗਾ ਸਰਕਾਰ ਦਾ। ਸਾਡੀ ਸਰਕਾਰ ਤੋਂ ਅਪੀਲ ਹੈ ਕਿ ਪਲੀਜ਼ ਤੁਸੀਂ ਐਜੂਕੇਸ਼ਨ ਸਿਸਟਮ ਵੱਲ ਥੋੜ੍ਹਾ ਜਿਹਾ ਧਿਆਨ ਦਿਓ ਤੇ ਪੜ੍ਹੇ ਲਿਖਿਆਂ ਨੂੰ ਨੌਕਰੀਆਂ ਦਿਓ, ਨਾ ਕਿ ਪੈਸੇ ਖਵਾ ਕੇ ਅਨਪੜ੍ਹ ਗਵਾਰਾਂ ਨੂੰ ਸੀਟਾਂ 'ਤੇ ਬਿਠਾ ਦਿਓ, ਜਿਨ੍ਹਾਂ ਨੇ ਸਾਡਾ ਦੇਸ਼ ਦਾ ਭਵਿੱਖ ਡੁਬੋ ਰੱਖਿਆ। ਧੰਨਵਾਦ। ਮੈਂ ਤੁਹਾਡਾ ਆਪਣਾ ਰੋਨੀ ਸ਼ਰਮਾ, ਕੈਮਰਾਮੈਨ ਲਕਸ਼ੇ ਦੇ ਨਾਲ ਸੈਲਟ ਤੋਂ।